ਹਾਂਜੀ, ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ Gosa dairy farm channel ਤੇ। ਵੀਡੀਓ ਲੈ ਕੇ ਆਏ ਆ ਬਾਈ ਅੰਮ੍ਰਿਤਪਾਲ ਦੇ ਘਰੋਂ, ਪਿੰਡ ਉੱਭਾ ਜ਼ਿਲਾ ਮਾਨਸਾ ਤੋਂ। ਆਪਣੇ ਭਰਾ ਕੋਲੇ ਚੌਥੇ ਸੂਏ ਸੂਣ ਵਾਲਾ ਨਗ ਹੈ, ਦਿਨ ਕੱਢਦੀ ਹੈ ਛੇ ਸੱਤ ਤੇ ਦੁੱਧ ਤੇ ਚੱਲੀ ਹੈ ਬਾਈ ਕਹਿੰਦਾ ਤੇਰਾਂ ਚੌਦਾਂ, ਚੰਗੇ ਦੁੱਧ ਵਾਲੀ ਆ ਗਈ। ਤੇ ਜੇ ਮੈਂ ਥੱਲੇ ਦੀ ਗੱਲ ਕਰਾਂ ਨਾ, ਬਹੁਤ ਸੋਹਣਾ ਮੋਟਾ ਚਵਾਈ ਵਾਲਾ ਥਣ ਲੱਗਿਆ, ਚੰਗੀ ਹੈ। ਥੋੜਾ ਜਿਹਾ ਮਧਰੀ ਗੋਡੀ 'ਚ ਜ਼ਰੂਰ ਹੈ, ਪਰ ਉਹ ਜਿਹਾ ਨਾ ਥੱਲੇ ਥੁੱਲੇ ਦੀ ਬਹੁਤ ਚੰਗੀ ਹੈ, ਢਿੱਲਾਂ ਢੁੱਲਾਂ ਪਈਆਂ, ਸੋਹਣਾ ਹਵਾਨਾ ਲਾਉਂਦੀ ਆਉਂਦੀ ਹੈ। ਦੇਖ ਲਓ ਸੱਜਣੋ, ਬਹੁਤ ਸੋ- ਥੱਲਿਓਂ ਬਹੁਤ ਚੰਗੀ ਬਣਦੀ ਆਉਂਦੀ ਹੈ, ਚੰਗੀ ਹੈ। ਬਾਕੀ ਸਾਰੀ ਗੱਲਬਾਤ ਬਾਈ ਆਪਾਂ ਅੰਮ੍ਰਿਤਪਾਲ ਨਾਲ ਕਰਾਉਨੇ ਆ, ਆਜੋ ਤੁਹਾਡੀ ਕਰਾਈਏ ਗੱਲ। ਅੰਮ੍ਰਿਤਪਾਲ, ਕੀ ਹਾਲ ਆ ਬਾਈ?
ਠੀਕ ਆ ਬਾਈ ਜੀ, ਵਧੀਆ।
ਲੈ ਅੰਬਰ ਦਾ ਹੁਣ ਆਪਣਾ ਨਗ ਦੱਸ ਦੇ, ਕਿੰਨਵੇਂ ਸੂਏ ਵਾਸਤੇ ਗੱਭਣ ਹੈ?
ਇਹ ਚੌਥੇ ਕੁ ਸੂਏ ਵਾਸਤੇ ਆ ਬਾਈ।
ਚੌਥੇ ਸੂਏ ਐਤਕੀ ਸੂੰਦੀ ਹੈ?
ਹਾਂਜੀ।
ਠੀਕ ਹੈ ਬਾਈ, ਦਿਨ ਕਿੰਨੇ ਕੱਢਦੀ ਹੈ ਭਰਾ?
ਤਿੰਨ ਬਾਈ ਸੱਤ ਅੱਠ ਦਿਨ ਕੱਢ ਜੂ।
ਸੱਤ ਅੱਠ ਦਿਨ ਕੱਢਦੀ ਹੈ ਹਜੇ?
ਹਾਂਜੀ ਹਾਂ।
ਕਿੰਨੇ ਦੁੱਧ ਤੇ ਚੱਲੀ ਆ ਭਰਾ?
ਦੁੱਧ ਇਹ ਮੰਨ ਕੇ ਚੱਲ ਵੀ ਤੇਰਾਂ ਕਿਲੋ, ਬਾਰਾਂ ਕਿਲੋ, ਤੇਰਾਂ ਕਿਲੋ ਇੰਨੇ ਕੁ ਦੇ ਹੈਗੀ ਸੀਗੀ ਜੀ। ਕੰਡੇ ਵਾਲਾ ਦੁੱਧ ਸੀ ਵਧੀਆ।
ਠੀਕ ਹੈ ਬਾਈ ਜੀ। ਠੀਕ ਹੈ ਬਾਈ ਜੀ।
ਹੂੰ।
ਲਓ ਵੀ ਸੱਜਣੋ, ਬਾਈ ਕਹਿੰਦਾ ਬਾਰਾਂ ਤੇਰਾਂ ਤੇ ਚੱਲੀ ਹੈ, ਚੰਗੀ ਹੈ। ਬਾਕੀ ਆ ਦੇਖ ਲਓ, ਢਿੱਲਾਂ ਢੁੱਲਾਂ ਹਜੇ ਤਾਂ ਪਈਆਂ, ਕੱਢਦੀ ਆਉਂਦੀ ਹੈ। ਤੇ ਜੇ ਮੈਂ ਥਣਾਂ ਦੀ ਗੱਲ ਕਰਾਂ ਨਾ, ਸੋਹਣਾ ਮੋਟਾ ਚਵਾਈ ਵਾਲਾ ਥਣ ਲੱਗਿਆ ਤੇ ਗਾੜੀ ਗੂੜੀ ਬਹੁਤ ਚੰਗੀ ਹੈ ਸੱਜਣੋ, ਦੇਖ ਲਓ। ਬਾਕੀ ਅੰਮ੍ਰਿਤਪਾਲ ਤੋਂ ਆਪਾਂ ਡਿਟੇਲ ਹੋਰ ਲੈਨੇ ਆ ਬਾਈ ਤੋਂ, ਚੰਗੀ ਹੈ। ਲਾਂਬਰ ਦਾ ਹੁਣ ਐਂ ਦੱਸ ਦੇ।
ਹਾਂਜੀ।
ਗੱਬਣ ਪਤਾ ਬਾਈ ਇਹ ਕਿਹੜੇ ਤੋਂ ਹੈ?
ਨਾ ਬਾਈ, ਸਾਹਨ ਤੋਂ ਕ੍ਰਾਸ ਹੋਈ ਹੋਈ ਆ।
ਡਾਇਰੈਕਟ ਕ੍ਰਾਸਿੰਗ ਦੀ ਆ ਗਈ?
ਹਾਂਜੀ ਹਾਂ।
ਠੀਕ ਹੈ ਬਾਈ। ਬਾਈ ਤਾਂ ਹੁਣ ਨਾ ਬਾਈ ਆਪਾਂ ਜੇ ਇਹਦੀ ਗੱਲ ਕਰੀਏ ਕਰਮ ਵਾਲੀ ਦੀ, ਐਂ ਦੱਸ ਦੇ, ਘਰ ਦੀ ਆ ਆਪਣੇ?
ਹਾਂ ਬਾਈ, ਘਰ ਦੀ ਆ।
ਠੀਕ ਹੈ, ਤੇ ਜੇ ਆ ਮਾਰਦੀ ਮੂਰਦੀ ਤਾਂ ਨਹੀਂ?
ਨਾ ਨਾ, ਸੀ ਤਾਂ ਬਸ ਇਹ ਉੱਪਰਾ ਕਰਦੀ ਆ ਵੀ ਇਹ ਕੈਮਰੇ ਦਾ ਕਰਕੇ।
ਜੇ- ਠੀਕ ਹੈ ਬਾਈ।
ਕੋਈ ਚੱਕਰ ਨਹੀਂ ਯਾਰ, ਜਿਵੇਂ ਮਰਜ਼ੀ ਉਹ ਕਰੀ ਜਾ।
ਠੀਕ ਹੈ ਬਾਈ।
ਬਾਕੀ ਅੰਦਰ ਡੰਗਰ ਖੜੇ ਆ ਤਾਂ ਕਰਕੇ ਵੀ ਕਰਦੀ ਆ ਨਾ ਵੀ ਇੱਥੇ ਬਾਹਰ ਕੱਢੀ ਨੀ ਕਿਤੇ।
ਠੀਕ ਹੈ। ਠੀਕ ਹੈ ਬਾਈ। ਅੰਬਰ ਦਾ ਜੇ ਇੱਕ ਗੱਲ ਆਪਾਂ ਹੋਰ ਕਰੀਏ, ਥਣਾ ਥੁਣਾ ਦੀ ਕਿਵੇਂ ਆ ਭਰਾ?
ਥਣਾ ਥਣਾ ਦੀ ਓਕੇ ਆ ਬਾਈ, ਬਾਕੀ ਆਪਦੀ ਅਗਲਾ ਤਸੱਲੀ ਕਰਕੇ ਲੈ ਕੇ ਜਾਵੇ ਹਨਾ।
ਹਾਂ, ਬਾਕੀ ਕਰਮ ਵਾਲੀ ਨਾ ਪੰਡ ਲੇਵੇ ਦੀ ਲਾਉਂਦੀ ਆਉਂਦੀ ਹੈ।
ਹਾਂ।
ਹਜੇ ਤਾਂ ਢਿੱਲਾਂ ਢੁੱਲਾਂ ਪਈਆਂ ਹਨਾ, ਹਜੇ ਤਾਂ ਹੋਰ ਵੀ ਬਣੂ ਬਾਈ ਹਨਾ?
ਹਾਂਜੀ ਹਾਂ। ਹਾਂ ਬਾਈ।
ਕਿੰਨਾ ਦੁੱਧ ਪਾ ਦੂ ਐਤਕੀ ਅੰਬਰ ਦਾ?
ਦੁੱਧ ਬਾਈ ਦੇਖੋ, ਆਪਾਂ ਤਾਂ ਤੇਰਾਂ ਹੀ ਕਹਿੰਦੇ ਆ ਵੀ ਹੋ ਸਕਦਾ ਚੌਦਾਂ ਪੰਦਰਾਂ ਵੀ, ਅਗਲੇ ਦੀ ਸਾਂਭ ਸੰਭਾਲ ਤੇ ਹਨਾ ਡਿਪੈਂਡ ਕਰਦਾ।
ਹਾਂ, ਬਾਕੀ ਸੱਜਣੋ ਆਪਾਂ ਤੁਹਾਨੂੰ ਨਾ ਤੁਰਦੀ ਨੂੰ ਚੈੱਕ ਕਰਾਵਾਂਗੇ। ਲੈ ਵੀ ਮਿੱਤਰਾ, ਤੋਰ ਦੇ ਨਗ ਨੂੰ। ਲਓ ਵੀ ਸੱਜਣੋ, ਕਰਮ ਵਾਲੀ ਨੂੰ ਨਾ ਤੁਰਦੀ ਨੂੰ ਚੈੱਕ ਕਰ ਲਓ, ਸੋਹਣਾ ਹਵਾਨਾ ਲਾਉਂਦੀ ਆਉਂਦੀ ਹੈ, ਹਜੇ ਦਿਨ ਕੱਢਦੀ ਹੈ, ਚੰਗੀ ਹੈ, ਭਲਵਾਨਾਂ ਵਾਲੀ ਚਾਲ ਆ ਗਈ ਤੇ ਸੋਹਣਾ ਮੋਟਾ ਪੀੜ੍ਹੀ ਦੇ ਬਾਵੇ ਵਰਗਾ ਥਣ ਲੱਗਿਆ ਹੋਇਆ, ਬਹੁਤ ਜ਼ਿਆਦੇ ਸੋਹਣੇ ਹਵਾਨੇ ਦੀ ਮਾਲਕ ਹੈ। ਦਿਨ ਕੱਢਦੀ ਹੈ ਸੱਤ ਤੇ ਚੌਥਾ ਸੂਆ ਆ ਗਿਆ ਮਾਲਕਾਂ ਦੇ ਦੱਸਣ ਮੁਤਾਬਕ। ਬਾਕੀ ਤਸੱਲੀ ਤੁਸੀਂ ਕੋਲੇ ਆ ਕੇ ਆਪ ਕਰ ਲਿਓ। ਬਾਈ ਕਹਿੰਦਾ ਬਾਰਾਂ ਤੇਰਾਂ ਚੌਦਾਂ ਵੀ ਕੱਢਦੇ ਰਹੇ ਆ, ਕਹਿੰਦਾ ਜ਼ਿਆਦਾ ਸੇਵਾ ਸੂਵਾ ਕਰਕੇ ਕਹਿੰਦਾ ਕੱਟੀਆਂ। ਬਾਕੀ ਬਾਈ ਕੋਲ ਇਹਦੀਆਂ ਆਪਾਂ ਤੁਹਾਨੂੰ ਦਿਖਾ ਦਿਆਂਗੇ, ਕੱਟੀਆਂ ਬਹੁਤ ਸੋਹਣੀਆਂ ਦਿੱਤੀਆਂ ਇਹਨੇ ਝੋਟੀਆਂ। ਬਾਕੀ ਗੱਲਬਾਤ ਬਾਈ ਨਾਲ ਆਪਾਂ ਹੋਰ ਕਰਦੇ। ਬਾਕੀ ਨਾ ਕਰਮਾਂ ਵਾਲੀ ਦੇ ਅੰਡਰ ਦੇ ਨਾੜਾਂ ਦੇਖ ਲਓ, ਸੋਹਣੇ ਸੋਹਣੇ ਹਵਾਨੇ ਦੇ ਨਾੜਾਂ ਨੂੜਾਂ ਨਾ ਦੁੱਧ ਵਾਲੀਆਂ ਬਹੁਤ ਚੰਗੀਆਂ ਨਾ, ਹਵਾਨੇ ਤੇ ਬਹੁਤ ਨਾੜਾਂ ਨਾ, ਕਹਿੰਦੇ ਹੁੰਦੇ ਆ, ਦੁੱਧ ਵਾਲੀ ਦੀਆਂ ਨਿਸ਼ਾਨੀਆਂ ਹੁੰਦੀਆਂ ਇਹ।
ਆ ਦੇਖ ਲਓ, ਭਲਵਾਨਾਂ ਵਾਲੀ ਚਾਲ ਆ ਗਈ, ਬਹੁਤ ਜ਼ਿਆਦਾ ਖੁੱਲਾ ਹਵਾਨਾ ਲਾਉਂਦੀ ਆਉਂਦੀ ਆ। ਹਜੇ ਤਾਂ ਦਿਨ ਕੱਢਦੀ ਆ ਸੱਤ। ਹੁਣ ਅੰਬਰ ਦਾ ਜੇ ਗੱਲ ਕਰੀਏ, ਆਹਾ ਇਹਦੀ ਪਹਿਲੇ ਸੂਈ ਵਾਲੀ ਕੱਟੀ ਆ ਗਈ।
ਹਾਂਜੀ ਹਾਂ ਬਈ।
ਠੀਕ ਹੈ ਬਾਈ, ਕਿਹੜੇ ਦੀ ਇਹ?
ਇਹ ਭੀਸਮਾਂ ਦੀ ਹੈ ਬਈ।
ਲਓ ਵੀ ਸੁਣ ਸੱਜਣੋ, ਬੱਚੇ ਬਾ ਕਮਾਲ ਦਿੱਤੇ ਆ ਇਹਨੇ। ਆ ਭੀਸਮਾਂ ਦੀ ਝੋਟੀ ਆ ਗਈ, ਚੰਗੇ ਪਸ਼ੂ ਰੱਖਦੇ ਆ। ਬਾਕੀ ਬਾਈ ਨਾਲ ਗੱਲਬਾਤ ਕਰਦੇ ਆ। ਕੱਚੇ ਕਿੱਲੇ ਨਗ ਹੈ, ਕੋਈ ਵਪਾਰ ਦਾ ਕੰਮ ਨਹੀਂ, ਦੁੱਧ ਤੇ ਲਾਏ ਹੋਏ ਨੇ ਪਸ਼ੂ। ਆਹਾ ਝੋਟੀ ਹੈ ਨਾ ਜਿਹੜੀ ਦੀ ਪਹਿਲੇ ਸੂਏ ਦੀ ਆ ਗਈ। ਆਜੋ ਗੱਲਬਾਤ ਅੰਬਰ ਨਾਲ ਹੋਰ ਕਰ ਲੈ। ਅੰਬਰ ਦਾ ਜੇ ਹੁਣ ਆਪਾਂ ਇੱਕ ਗੱਲ ਹੋਰ ਕਰੀਏ, ਨਗ ਤੇਰਾ ਚੰਗਾ ਹੈ, ਕੋਈ ਵਪਾਰ ਦਾ ਕੰਮ ਤਾਂ ਨਹੀਂ?
ਹਾਂਜੀ। ਨਾ ਨਾ ਬਈ ਯਾਰ।
ਘਰੇਲੂ ਪਰਿਵਾਰ ਆ ਨਾ?
ਜਮਾ।
ਲਓ ਵੀ ਸੱਜਣੋ, ਕੱਚੇ ਕਿੱਲੇ ਨਾਲ ਆ ਗਿਆ। ਬਾਈ ਕਹਿੰਦਾ ਆਪਣਾ ਕੋਈ ਵਪਾਰ ਦਾ ਕੰਮ ਨਹੀਂ। ਤੇ ਲੈ ਜੇ ਹੁਣ ਅੰਬਰ ਦਾ ਅੰਬਰ ਦਾ ਜੇ ਇੱਕ ਗੱਲ ਆਪਾਂ ਹੋਰ ਕਰੀਏ ਬਈ।
ਹਾਂਜੀ।
ਰੇਟ ਘਰ ਹੀ ਦੇ ਕਰਦੇ ਜਾਇਜ਼ ਆ, ਕੀ ਰੇਟ ਕਰਦਾ?
ਪਚਾਨਵੇਂ ਦੀ ਦੇ ਦਾਂਗੇ ਬਈ।
ਜਮਾ ਦੇ ਲੈਣਾ।
ਕੋਈ ਨਹੀਂ, ਕਰ ਲਾਂਗੇ ਮੌਕੇ ਤੇ ਬਈ ਯਾਰ।
ਲਓ ਵੀ ਸੱਜਣੋ, ਮੁੰਡਾ ਨਰਮ ਹੈ, ਪਚਾਨਵੇਂ ਹਜ਼ਾਰ ਰੁਪਿਆ ਮੰਗਦਾ, ਥੱਲੇ ਥੱਲੇ ਦੀ ਬਹੁਤ ਚੰਗੀ ਹੈ। ਬਾਕੀ ਜੇ ਮੈਂ ਤੁਹਾਨੂੰ ਗੱਲ ਕਰਾਂ ਨਾ ਸੱਜਣੋ, ਸੋਹਣਾ ਮੋਟਾ ਚਵਾਈ ਵਾਲਾ ਥਣ ਲੱਗਿਆਗਾ। ਦੇਣ ਲੈਣ ਬਾਈ ਕਹਿੰਦਾ ਪਚਾਨਵੇਂ ਹਜ਼ਾਰ, ਕਹਿੰਦਾ ਹੋਰ ਵੀ ਕਰ ਦੂੰ ਮਾਣ ਤਾਣ। ਮੁੰਡਾ ਨਰਮ ਹੈ, ਘਰੇਲੂ ਪਰਿਵਾਰ ਆ ਗਿਆ।
ਹਾਂ ਹਾਂ, ਨਾਰਾਜ਼ ਨਹੀਂ ਕਰਦੇ ਬਈ।
ਹਟਾਈ ਮਾੜੀ ਜੀ ਅੰਬਰ ਦਾ। ਲੈ ਵੀ ਅੰਬਰ ਦਾ, ਇੱਕ ਤਾਂ ਨਾ ਆਪਣਾ ਐਡਰੈਸ ਦੇ ਦੇ ਸਾਰਾ। ਪਿੰਡ
ਪਿੰਡ ਆਪਣਾ ਬਈ ਉੱਭਾ, ਜ਼ਿਲਾ ਮਾਨਸਾ ਗਾ।
ਲਓ ਵੀ ਪਿੰਡ ਉੱਭਾ ਆ ਗਿਆ ਬਾਈ ਦਾ, ਜ਼ਿਲ੍ਹਾ ਮਾਨਸਾ ਆ ਗਿਆ। ਠੀਕ ਹੈ ਬਾਈ, ਤੇ ਘਰ ਕਿੱਥੇ ਜਾ ਭਰਾ?
ਇਹ ਆਪਣਾ ਮੰਦਰ ਕੋਲੇ ਰਹਿ ਜਾਂਦਾ ਬਈ।
ਮਾਤਾ ਦੇ ਮੰਦਰ ਵਾਲੇ ਕੱਚੇ ਪਹੇ ਦੇ ਘਰ ਆ ਹਨਾ?
ਹਾਂ ਹਾਂ ਬਈ, ਝੱਬਰਾਂ ਨੂੰ ਰਾਹ ਜਾਂਦਾ ਹੈ।
ਠੀਕ ਹੈ ਬਾਈ। ਲੈ ਵੀ ਅੰਬਰ ਦਾ ਨੰਬਰ ਦੱਸ ਦੇ ਹੁਣ ਤੇਰਾ ਕਿੰਨਾ?
ਬੇ ਬਈ ਪੂਰਾ ਸੱਤ ਸੌ ਨੱਬੇ ਚੁਹੱਤਰ ਅੱਠ ਸੌ ਸਤੱਤਰ।
ਠੀਕ ਹੈ ਜੀ। ਇੱਕ ਵਾਰੀ ਹੋਰ ਬੋਲ ਦੇ।
ਪੂਰਾ ਸੱਤ ਸੌ ਨੱਬੇ ਚੁਹੱਤਰ ਅੱਠ ਸੌ ਸਤੱਤਰ।
ਹਾਂਜੀ। ਲਓ ਵੀ ਸੱਜਣੋ, ਨੰਬਰ ਬੋਲਤਾ, ਵੀਡੀਓ 'ਚ ਥੱਲੇ ਚੱਲੀ ਵੀ ਜਾਂਦਾ, ਘੰਟੀ ਮਾਰ ਲਿਓ। ਨਰਮ ਪਰਿਵਾਰ ਹੈ, ਖੇਤੀਬਾੜੀ ਕਰਨ ਵਾਲੇ ਬੰਦੇ ਨਾ, ਕੱਚੇ ਕਿੱਲੇ ਨਾਗ ਆ ਗਿਆ, ਸੂਆ ਚੌਥਾ ਆ ਗਿਆ। ਬਾਈ ਕਹਿੰਦਾ ਬਾਰਾਂ ਤੇਰਾਂ ਚੌਦਾਂ ਤੇ ਵੀ ਚੱਲੀ ਹੋਈ ਹੈ, ਕਹਿੰਦਾ ਚੰਗੀ ਸੇਵਾ ਨਾਲ। ਬਾਕੀ ਤੁਹਾਨੂੰ ਪਤਾ ਬੱਚੇ ਬਾਕਮਾਲ ਦਿੱਤੇ ਆ ਇਹਨੇ। ਘੰਟੀ ਮਾਰ ਲਿਓ, ਨੰਬਰ ਥੱਲੇ ਚੱਲੀ ਜਾਂਦਾ। ਆਪਣੀਆਂ ਵੀਡੀਓ ਨੂੰ ਦੇਖਣ ਲਈ ਸਾਰਿਆਂ ਦਾ ਧੰਨਵਾਦ। ਆਪਣੀਆਂ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਦਿੰਦੇ ਹੋ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, ਲਾਈਕ ਕਰ ਦਿਓ, YouTube channel ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।